Alaap, ਤੁਸੀਂ ਬਹੁਤ ਸੋਹਣਾ ਗਾਉਂਦੇ ਹੋ, we all know this. And ਪਹਿਲਾਂ ਤੁਸੀਂ ਦੋ ਬੋਲ ਇੱਕ ਵਾਰ।
ਅ, ਦੇਖੋ, ਸਾਰਿਆਂ ਨੇ ਆਪਣੀ ਆਪਣੀ ਚੋਇਸ ਦੇ ਗਾਣੇ ਸੁਣੇ ਆ, ਸੋ ਤੁਸੀਂ ਦੱਸੋ ਤੁਸੀਂ ਕਿਹੜਾ ਗਾਣਾ ਸੁਣਨਾ?
ਮੇਰੀ ਟੀਮ ਕਿਹੜਾ ਗਾਣਾ ਸੁਣਨਾ ਹੈ?
ਅਲੱਗ ਗਾਣਾ ਦੱਸਿਓ ਹੁਣ ਕੋਈ, ਜਿਹੜਾ ਪਹਿਲਾਂ ਹੋਇਆ ਉਹ ਉਹ ਨਾ ਹੋਵੇ।
ਸੌਫਟਲੀ ਤਾਂ Fivewood ਨੇ ਵਾਇਰਲ ਕੀਤਾ ਹੈ।
ਹਾਂ, ਉਹ ਤਾਂ ਹੋਇਆ ਵੀ ਇਹਨਾਂ ਕੋਲੋਂ ਵਾਇਰਲ ਹੈ ਜੀ। ਔਰ ਜੋ ਤੁਸੀਂ ਉਹ ਮੂਮੈਂਟ ਦੇਖਿਆ, ਆਮ ਸੋ ਗਲੈਡ that ਇਹਨਾਂ ਦੀ ਟੀਮ ਉੱਥੇ ਸੀਗੀ ਉਹ ਕੈਪਚਰ ਕਰਨ ਵਾਸਤੇ ਮੂਵਮੈਂਟ, ਕਿ ਜਦੋਂ ਮੰਮਾ ਨੇ ਮੈਨੂੰ ਇੱਦਾਂ ਪਰਫਾਰਮ ਕਰਦੇ ਦੇਖਿਆ, ਅੱਵਲ ਤਾਂ ਕਿਉਂਕਿ ਅਸੀਂ ਡਰਦੇ ਉਹਨਾਂ ਵਾਸਤੇ, ਉਹਨਾਂ ਮੂਹਰੇ ਵੈਸੇ ਹੀ ਨਹੀਂ ਪਰਫਾਰਮ ਕਰਦੇ ਸੀ, ਬਟ ਜਦੋਂ ਦੇਖਿਆ, ਬਲੀਵ it ਔਰ ਨਾਟ, ਉਹਨਾਂ ਦਾ ਫਸਟ ਟਾਈਮ ਸੀ ਮੈਨੂੰ ਇੱਦਾਂ ਬੈਂਡ ਦੇ ਨਾਲ ਪਰਫਾਰਮ ਕਰਦੇ ਦੇਖਣਾ। ਟਰਸਟ ਮੀ ਔਨ it, ਉਹ ਪਹਿਲਾ ਵਾਰੀ ਉਹਨਾਂ ਨੇ ਦੇਖਿਆ ਔਰ ਜਦੋਂ ਦੇਖਿਆ ਤੇ ਉਹ I don't think ਕਿ ਉਹਦੇ ਨਾਲੋਂ ਜ਼ਿਆਦਾ ਵੱਡਾ ਕੰਪਲੀਮੈਂਟ ਵੀ ਕੋਈ ਹੋ ਸਕਦਾ। ਮੈਨੂੰ ਜਿੰਨੇ ਮਰਜ਼ੀ ਅਵਾਰਡ ਮਿਲ ਜਾਣ, ਜਿੱਡੇ ਮਰਜ਼ੀ ਵੱਡੇ ਬੰਦਿਆਂ ਨਾਲ ਗਾ ਲਾਂ, ਜੋ ਮੇਰੀ ਮਾਂ ਨੇ ਮੇਰੇ ਸਾਹਮਣੇ ਇੰਜੋਏ ਕੀਤਾ ਮੇਰੇ ਮੇਰੀ ਪਰਫਾਰਮੈਂਸ ਨੂੰ ਔਰ ਮੇਰੇ ਮੇਰੇ ਯਾਰ ਦੇ ਗਾਣੇ ਨੂੰ, ਸੋ ਉਹਦੇ ਵਰਗੀ ਚੀਜ਼ ਹੀ ਕੋਈ ਨਹੀਂ ਹੈਗੀ। ਸੋ ਗਾਣਾ ਤੁਸੀਂ ਦੱਸੋਗੇ ਕਿਹੜਾ ਗਾਉਣਾ?
ਸਵੀਟ। ਸੋ ਦੱਸੋ।
ਪਾਪਾ ਦਾ ਗਾਣਾ ਗਾ ਦਈਏ ਜੀ?
ਕਿਹੜਾ? ਸਰਦੂਲ ਸਰ ਦਾ ਕੋਕਾ।
ਕੋਕਾ ਗਾ ਦਈਏ ਜੀ। ਓ ਕਿਸੇ ਨੂੰ ਨੱਕ ਦਾ ਲੌਂਗ ਮਾਰ ਗਿਆ, ਕਿਸੇ ਨੂੰ ਕੰਨ ਦਾ ਝੁਮਕਾ, ਉਹ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ, ਨੀ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ, ਮਿੱਤਰਾਂ ਨੂੰ ਮਾਰ ਗਿਆ ਨੀ ਮਿੱਤਰਾਂ ਨੂੰ ਮਾਰ ਗਿਆ, ਉਹ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ। ਹਵਾ 'ਚ ਉੱਡਦੀ ਫਿਰੇ ਜਵਾਨੀ, ਲੱਭਦੀ ਫਿਰਦੀ ਦਿਲ ਦਾ ਜਾਨੀ, ਉਹ ਗੋਰਾ ਰੰਗ ਸ਼ਰਬ ਦੀ ਅੱਖੀਆਂ, ਗੋਰੀ ਗਰਦਨ ਕਾਲੀ ਗਾਨੀ, ਉਹ ਜੀ ਕਰਦਾ ਮੈਂ ਕੋਠੇ ਚੜ੍ਹ ਕੇ ਪਿੰਡ ਅਮਰੀਕਾ 'ਚ ਦੇ ਦਿਆਂ ਹੋਕਾ, ਉਹ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਕੋਕਾ, ਨੀ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਕੋਕਾ, ਸੱਜਣਾ ਨੂੰ ਮਾਰ ਗਿਆ ਨੀ ਮਿੱਤਰਾਂ ਨੂੰ ਮਾਰ ਗਿਆ, ਉਹ ਮਾਰ ਗਿਆ ਨੀ ਤੇਰਾ ਕੋਕਾ। ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਕੀ ਬਾਤ ਹੈ, thank you so much Alaap.
ਹਾਂ, ਮੰਮਾ ਆ ਗਏ ਸੁਣ ਕੇ ਗਾਣਾ ਹੈ।
Already ਆ ਜਾਓ ਪਲੀਜ਼ ਮੈਮ।
ਆ ਜਾ, ਆ ਜਾ, ਇੱਧਰ ਆ ਜਾ, ਇੱਧਰ ਆ ਜਾ।
ਮੈਂ ਪਹਿਲੇ ਹੀ ਮੈਮ ਨੂੰ ਕਿਹਾ ਸੀ ਕਿ ਅਸੀਂ ਇਕੱਠੇ ਇੰਟਰਵਿਊ ਕਰਨਾ ਹੈ। ਤੁਸੀਂ ਮੈਮ, ਹੁਣ ਇਹਨਾਂ ਨੇ ਵੀ ਗਾਣਾ ਗਾਤਾ, ਇੱਕ ਵਾਰ ਤੁਸੀਂ ਵੀ ਕੁਝ ਗਾ ਦਿਓ।
ਕੀ ਗਾਵਾਂ? ਪਿਆ ਚਾਣ ਚੱਕ ਆਪਣਾ ਪਿਆਰ ਵੇ, ਮੇਰੇ ਨਾਲੋਂ ਪਹਿਲਾਂ ਬੈਠਾ ਸੀ ਤਿਆਰ ਵੇ।
ਹਾਏ,
ਚਾਣ ਚੱਕ ਆਪਣਾ ਪਿਆਰ ਵੇ, ਮੇਰੇ ਨਾਲੋਂ ਪਹਿਲਾਂ ਬੈਠਾ ਸੀ ਤਿਆਰ ਵੇ। ਐਡਾ ਕੀ ਤੂੰ ਚੰਨਾ ਸਾਰੇ ਜੱਗ ਚੋਂ ਸੁਨੱਖਾ, ਐਡਾ ਕੀ ਤੂੰ ਚੰਨਾ ਸਾਰੇ ਜੱਗ ਚੋਂ ਸੁਨੱਖਾ। ਮੈਂ ਤਾਂ ਇੱਕ ਗੱਲੋਂ ਮਰਦੀ ਆਂ ਸੋਹਣਿਆ, ਮੈਂ ਤਾਂ ਇੱਕ ਗੱਲੋਂ ਮਰਦੀ ਆਂ ਸੋਹਣਿਆ, ਹਾਏ ਵੇ ਤੇਰੀ ਤੋਰ ਦੇ ਉੱਤੇ।
ਆਓ ਤੇਰਾ ਲਿਖ ਦੂੰ ਸਫੈਦਿਆਂ ਤੇ ਨਾਂ, ਜਿੰਨੇ ਨੇ ਜੀਟੀ ਰੋਡ ਦੇ ਉੱਤੇ। ਆਓ ਤੇਰਾ ਲਿਖ ਦੂੰ ਸਫੈਦਿਆਂ ਤੇ ਨਾਂ, ਜਿੰਨੇ ਨੇ ਜੀਟੀ ਰੋਡ ਦੇ ਉੱਤੇ।
ਕੀ ਬਾਤ ਹੈ, ਤਾਲੀਆਂ ਤਾਲੀਆਂ। ਮੈਮ, ਹਲੇ ਅ, ਅਲਾਪ ਨੇ ਦੱਸਿਆ ਕਿ ਪਹਿਲੀ ਵਾਰ ਕਾਲਜ ਵਿੱਚ ਹੋਇਆ ਸੀ ਕਿ ਇਹਨਾਂ ਨੇ ਪਰਫਾਰਮ ਕੀਤਾ ਤੇ ਤੁਸੀਂ ਦੇਖਿਆ। ਇਹ ਤਾਂ ਕਿਉਂ ਪਹਿਲੀ ਵਾਰ ਕਿਉਂ?
ਨਹੀਂ, ਉੱਦਾਂ ਮੈਂ ਇਹਦੀ ਪਰਫਾਰਮੈਂਸ ਉੱਦਾਂ ਇਹਦੇ ਪਾਪਾ ਦੇ ਨਾਲ ਦੇਖਦੀ ਰਹੀ ਹਾਂ। ਅਸੀਂ ਇਕੱਠੇ ਵੀ ਪਰਫਾਰਮ ਕਰਕੇ ਆਏ ਹਾਂ, ਹੁਣ ਜਿਹੜੇ ਕੈਨੇਡਾ ਦੇ ਵਿੱਚ ਸ਼ੋਜ਼ ਕਰਕੇ ਆਏ ਹਾਂ ਇਕੱਠੇ, ਘਰੇ ਵੀ ਮਹਿਫਲਾਂ ਲੱਗਦੀਆਂ, ਪਰ ਐਦਾਂ ਪ੍ਰੋਪਰ ਇਹਨੂੰ ਇਕੱਲੇ ਨੂੰ ਤੇ ਮੈਂ ਨੀਚੇ ਤੇ ਉੱਪਰ ਪ੍ਰੋਪਰ ਆਪਣੀ ਜ਼ਿੰਮੇਵਾਰੀ ਦੇ ਨਾਲ ਪਰਫਾਰਮ ਕਰਦੇ ਹੋਏ ਮੈਂ ਪਹਿਲੀ ਵਾਰੀ ਇਹਨੂੰ ਹਾਂ, ਉਹ ਪਹਿਲੀ ਵਾਰੀ ਦੇਖਿਆ ਇਹਨੂੰ ਮੈਂ, ਜਿੰਨੇ ਵੀ ਆਪਾਂ ਹੁਣ ਕਾਲਜਸ ਦੇ ਵਿੱਚ ਗਏ ਸੀਗੇ ਤੇ ਮੈਂ ਦੇਖ ਰਹੀ ਸੀ ਤਾਂ ਮੈਨੂੰ ਐਂ ਲੱਗ ਰਿਹਾ ਜਿਵੇਂ ਸਰਦੂਲ ਜੀ ਜੰਗ ਹੋ ਕੇ ਨਾ ਦੁਬਾਰਾ ਆ ਗਏ ਹੁੰਦੇ ਆ, ਤੇ ਮੈਨੂੰ ਸਰਦੂਲ ਹੋਣੀ ਦਿਖ ਰਹੇ ਸੀ। ਮੈਂ ਇੱਕਦਮ ਮਸਤ ਹੋ ਗਈ ਫਿਰ ਨਾ, ਇੱਕਦਮ ਮਗਨ ਹੋ ਗਈ।
ਸੋ ਸਵੀਟ। ਤੇ ਅਮ, ਕਦੇ ਇਦਾਂ ਹੋਇਆ ਕਿ ਬਚਪਨ ਵਿੱਚ ਅ, ਸ਼ੁਰੂ ਤੋਂ ਹੀ ਮਤਲਬ ਕਿਵੇਂ ਗਾ ਰਹੇ ਆ ਤੇ ਸ਼ਰਮਾ ਗਏ ਕਿ ਨਹੀਂ, ਮੰਮਾ ਆ ਗਏ, ਪਾਪਾ ਆ ਗਏ, ਮੈਂ ਨਹੀਂ ਗਾਣਾ?
ਨਹੀਂ, ਸ਼ਰਮ ਸ਼ੁਰਮ ਗਾਣ ਵਾਸਤੇ ਇਹਨੂੰ ਕੋਈ ਸ਼ਰਮ ਨਹੀਂ ਹੈਗੀ। ਇਹ ਤਾਂ ਗਾਉਣ ਵਾਸਤੇ ਨਹੀਂ ਸ਼ਰਮ ਇਹਨੂੰ ਹੈਗੀ। ਉੱਦਾਂ ਤਾਂ ਚਲੋ ਜਿਹੜਾ ਇੱਕ ਬੱਚੇ ਦਾ ਸੰਗ ਸ਼ਰਮ ਹੁੰਦੀ ਆ, ਇੱਕ ਪੇਰੈਂਟਸ ਮੂਹਰੇ ਇੱਕ ਅਦਬ ਹੁੰਦਾ, ਉਹ ਤਾਂ ਹੈ। ਸਾਰੰਗ ਸੰਗਦਾ ਬਹੁਤ ਜ਼ਿਆਦਾ, ਹੁਣ ਨਹੀਂ, ਪਹਿਲਾਂ ਸੰਗਦਾ ਹੁੰਦਾ ਸੀਗਾ ਤੇ ਹੁਣ ਨਹੀਂ ਹੋ ਸਕਦਾ। ਉਹ ਵੀ ਵਧੀਆ ਬਕਾਇਦਾ ਵਧੀਆ ਗਾਉਂਦਾ ਹੈ।
ਲਾਸਟ ਸਵਾਲ, ਮੈਂ ਨਾ ਤੁਹਾਡਾ ਇੱਕ ਇੰਟਰਵਿਊ ਦੇਖਿਆ ਸੀ ਅ, ਸਰਦੂਲ ਸਰ ਤੇ ਜਾਣ ਤੋਂ ਬਾਅਦ ਕਿ ਤੁਸੀਂ ਉਹਨਾਂ ਦੀ ਫੋਟੋ ਰੱਖਦੇ ਹੋ ਆਪਣੇ ਕੋਲ, ਕੋਈ ਕਿੱਸਾ ਹੈ, right, if I'm not wrong? ਥੋੜਾ ਜਿਹਾ ਪਲੀਜ਼ ਦੱਸੋ।
ਹਾਂਜੀ, ਨਾਲੇ ਵੈਸੇ ਫੋਟੋ ਤਾਂ ਉਹਨਾਂ ਦੇ ਦਿਲ ਦੇ ਵਿੱਚ ਛਪੀ ਹੋਈ ਹੈ, ਦਿਮਾਗ 'ਚ ਰੋਮ ਰੋਮ ਛਪੀ ਹੋਈ ਆ, ਪਰ ਫਿਰ ਵੀ ਮੈਨੂੰ ਐ ਹੁੰਦਾ ਵੀ ਮੇਰੇ ਨਾਲ ਹੀ ਆ ਉਹ ਨਾ, ਮੇਰੇ ਪਰਸ ਵਿੱਚ ਹਮੇਸ਼ਾ ਹੁੰਦੀ ਆ ਫੋਟੋ। ਮੈਂ ਟਰੈਵਲ ਕਰਦੀ ਹਾਂ ਤਾਂ ਵੀ ਮੇਰੇ ਨਾਲ ਹੁੰਦੀ ਆ। ਫਿਰ ਮੈਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਉਹਨੂੰ ਦੇਖਦੀ ਰਹਿੰਦੀ ਆ, ਤਾਂ ਮੈਂ ਚਿਹਰਾ ਨੂੰ ਦੇਖਦੀ ਹਾਂ, ਮੈਨੂੰ ਮੈਂ ਖੋ ਜਾਂਦੀ ਹਾਂ ਕਿਤੇ ਨਾ। ਜਦੋਂ ਮੈਂ ਟਰੈਵਲ ਕਰਦੀ ਹਾਂ ਕਿ ਸ਼ੂਟ ਹੁੰਦਾ ਮੇਰਾ, ਲਗਾਤਾਰ ਘਰ ਤੋਂ ਦੂਰ ਰਹਿਣਾ ਪੈਂਦਾ ਹੈ, ਤੇ ਫਿਰ ਮੈਂ ਉਹ ਹੋਟਲ ਦੇ ਵਿੱਚ ਉੱਦਾਂ ਹੀ ਰੱਖ ਲੈਂਦੀ ਹਾਂ ਫੋਟੋ। ਫਿਰ ਮੈਂ ਸਵੇਰੇ ਉੱਠ ਕੇ ਉਹਨੂੰ ਪਹਿਲਾਂ ਦੇਖਦੀ ਹਾਂ। ਘਰੇ ਵੀ ਮੈਂ ਬੈਡਰੂਮ 'ਚ ਲੱਗੀ ਹੋਈ ਤਾਂ ਮੇਰੇ ਸਾਹਮਣੇ ਜਦੋਂ ਮੇਰੀ ਅੱਖਾਂ ਖੁੱਲ੍ਹਦੀਆਂ ਨੇ, ਮੈਂ ਉੱਠ ਕੇ ਬਹਿੰਦੀ ਹਾਂ, ਸਾਹਮਣੇ ਮੈਨੂੰ ਪਹਿਲਾਂ ਉਹ ਫੋਟੋ ਦਿਖਦੀ ਹੈ ਸਾਡੀ ਦੋਨਾਂ ਦੀ। ਮੈਂ ਫੋਟੋ ਦੇਖਦੀ ਹਾਂ, ਉਹਨਾਂ ਨੂੰ ਨਮਸਕਾਰ ਕਰਦੀ ਹਾਂ, ਫਿਰ ਮੈਂ ਉੱਠ ਕੇ ਬਾਕੀ ਦੁਨੀਆ ਦੇ ਸਾਰੇ ਕੰਮ ਕਰਦੀ ਹਾਂ।
ਪਤਾ ਜਦੋਂ ਕਰਨ ਤੁਹਾਨੂੰ ਮਿਲਣ ਆਇਆ ਸੀ ਲੰਡਨ, ਤੁਹਾਨੂੰ ਮੈਨੂੰ ਆ ਕੇ ਦੱਸਿਆ ਸੀ ਮਾਰਚ ਇਕੱਠੇ, ਕਹਿੰਦਾ ਬ్రో ਸਾਰਾ ਕੁਝ ਹੈ ਯਾਰ, ਸਾਰਿਆਂ ਨੇ ਪਿਆਰ ਕੀਤਾ, ਅਸੀਂ ਵੀ ਕੀਤਾ, ਮੇਰੇ ਵੀ ਗਏ ਨੇ ਕਹਿੰਦਾ ਮੇਰੇ ਤੋਂ ਕਈ ਵਾਰੀ, ਪਰ ਕਹਿੰਦਾ ਯਾਰ ਕਿੰਨਾ ਮਿਸ ਕਰਦੇ ਆ। ਕਹਿੰਦਾ ਯਾਰ ਮੈਂ ਗਿਆ ਰੂਮ 'ਚ ਬੈਠਾ ਮਾਤਾ ਜੀ ਕੋਲ, ਕਹਿੰਦਾ ਮਾਤਾ ਜੀ ਇੱਦਾਂ ਬੈਠੇ, ਮੈਂ ਇੱਦਾਂ ਥੱਲੇ ਬੈਠਾ, ਕਹਿੰਦਾ ਮੈਂ ਸਾਹਮਣੇ ਦੇਖਿਆ, ਮੇਰੀ ਨਜ਼ਰ ਪਈ ਰੂਮ ਦੇ ਵਿੱਚ, ਚਲੋ ਇੱਦਾਂ, ਕਹਿੰਦਾ ਰੈਂਡਮਲੀ ਮੇਰੀ ਨਜ਼ਰ ਵੀ, ਕਹਿੰਦੇ ਐਡੀ ਪਿਆਰੀ ਜੀ ਛੋਟੀ ਜੀ ਫੋਟੋ ਜਿਹੜੀ ਉਹਨਾਂ ਦੇ ਡਰਾਅਰ ਦੇ ਕੋਲ ਲੱਗ ਕੇ ਪਈ ਮੰਮਾ ਦੇ। ਤੇ ਕਹਿੰਦਾ ਯਾਰ ਉਹ ਕਿੰਨਾ ਕੁ ਪਿਆਰ ਕਰਦੇ ਹੋਣੇ, ਕਿੰਨਾ ਕੁ ਇੱਕ ਦੂਸਰੇ ਨੂੰ ਮਤਲਬ ਕਿ ਇੰਨਾ ਪਿਆਰ ਕਰਦੇ ਨੇ ਵੀ ਉਹ ਅੱਜ ਵੀ ਇੰਨਾ ਮਿਸ ਕਰਦੇ ਆ। ਕਹਿੰਦਾ ਠੀਕ ਹੈ ਯਾਰ, ਸਾਡੇ ਵੀ ਗਏ ਆ, ਅਸੀਂ ਵੀ ਆਪਣੇ ਮਾਂ-ਬਾਪ ਨੂੰ ਤੋਰਿਆ। ਕਹਿੰਦਾ ਸ਼ਾਇਦ, ਕਹਿੰਦਾ ਇੱਦਾਂ ਦੀ ਗੱਲ ਨਹੀਂ, ਕਹਿੰਦਾ ਸ਼ਾਇਦ ਮੈਂ ਵੀ ਇੰਨਾ ਮਿਸ ਨਾ ਕਰਦਾ ਹੋਵਾਂ ਜਿੰਨਾ ਉਹ ਕਰਦੇ ਆ। ਸੋ ਜੇ ਦੁਨੀਆ ਇਸ ਐਗਜ਼ਾਮਪਲ, ਇਸ ਪਿਆਰ ਦੀ ਐਗਜ਼ਾਮਪਲ ਬਣ ਰਹੀ ਹੈ ਜਾਂ ਇਹ ਐਗਜ਼ਾ ਪਿਆਰ ਦੀ ਐਗਜ਼ਾਮਪਲ ਬਣ ਕੇ ਦੁਨੀਆ ਨੂੰ ਦਿਖਾ ਰਹੇ ਹੈ, ਸੋ ਦੁਨੀਆ ਐਗਜ਼ਾਮਪਲਾਂ ਬਣਾ ਰਹੀ ਹੈ। So I don't think I don't think ਇਹਦੇ ਨਾਲੋਂ ਜ਼ਿਆਦਾ ਬੈਟਰ ਕੋਈ ਗੱਲ ਹੋ ਸਕਦੀ ਹੈ ਕਿ ਪਿਆਰ ਕਰਨਾ ਹੀ ਸਿਖਾਇਆ ਇਹਨਾਂ ਨੇ ਅੱਜ ਤੱਕ ਜਦੋਂ ਸਿਖਾਇਆ। ਔਰ ਫਿਰ ਉਹ ਚੀਜ਼ ਸਾਡੇ 'ਚ ਕਿਉਂ ਨਾ ਆਵੇ ਜਾਂ ਇਹਨਾਂ ਦੇ ਕੰਮ 'ਚ ਕਿਉਂ ਨਾ ਆਵੇ ਜਾਂ ਇਹਨਾਂ ਦੀ ਮੂਵੀਜ਼ ਦੇ ਵਿੱਚ ਕਿਉਂ ਨਾ ਆਵੇ।